ਦੀ ਜਿਹੜੀ ਅ, ਪ੍ਰਧਾਨਗੀ ਯੂਥ ਵਿੰਗ ਦੀ ਆ, ਉਹ ਦੇ ਰਹੇ ਆ ਔਰ ਸੈਕਿੰਡ ਵਾਲੇ ਅਹੁਦੇ ਅ, ਜਿਹੜੇ ਆ ਉਹ ਅਸੀਂ ਡਿਸਾਈਡ ਕਰਾਂਗੇ ਕਿ ਅ, ਕਿੱਦਾਂ ਕਿੱਦਾਂ ਮਾਨਤਾ, ਕਿੱਦਾਂ ਕਿੱਦਾਂ ਜਿਹਨਾਂ ਨੂੰ ਹਿੱਸੇਦਾਰੀ ਦੇਣੀ ਆ, ਕਿਉਂਕਿ ਸਾਡਾ ਸ਼ਹਿਰ ਜਿਹੜਾ ਆ ਉਹ ਐਸਸੀ ਬਰਾਦਰੀ ਵੀ ਬਹੁਤ ਆ ਉਸ ਹਿਸਾਬ ਦੇ ਨਾਲ। ਔਰ ਹੁਣ ਜਿਹੜੇ ਬਾਕੀ ਅਹੁਦੇ ਨੇ ਟੀਮ ਦੇ, ਉਹ ਸਾਰਿਆਂ ਨੂੰ ਵੰਡ ਕੇ ਜਿਹੜੇ ਉਹ ਸ਼ਹਿਰ ਦੇ ਵਿੱਚ ਦਿੱਤੇ ਜਾਣਗੇ।
ਮੈਮ, ਇੱਕ ਚੇਅਰਮੈਨ ਵਗੈਰਾ ਵੀ।
ਆਖਰੀ ਕੀ ਮੈਸੇਜ ਦੇਣਾ ਚਾਹੋਗੇ ਜੀ ਨਕੋਦਰ ਵਾਸੀਆਂ ਨੂੰ?
ਅ, ਨਕੋਦਰ ਨਿਵਾਸੀਆਂ ਨੂੰ, ਨਕੋਦਰ ਦੇ ਯੂਥ ਨੂੰ ਮੇਰੀ ਅਪੀਲ ਆ, ਮੈਂ ਮੈਸੇਜ ਨਹੀਂ ਦੇ ਸਕਦੀ, ਮੈਂ ਅਪੀਲ ਕਰ ਸਕਦੀ ਹਾਂ ਕਿ ਯਕੀਨ ਕਰ ਲਓ, ਭਰੋਸਾ ਕਰਕੇ ਰੱਖਣਾ। ਜਿੰਨਾ ਯਕੀਨ ਤੁਸੀਂ ਕਰਕੇ ਮੈਨੂੰ ਐਮਐਲਏ ਬਣਾਇਆ, ਉਹ ਆਪਣਾ ਯਕੀਨ ਬਣਾ ਕੇ ਰੱਖਿਓ। ਔਰ ਤੁਸੀਂ ਮੈਨੂੰ ਪੰਜ ਸਾਲ ਵਾਸਤੇ ਚੁਣਿਆ। ਬਹੁਤ ਸਾਰੀਆਂ ਮੁਸੀਬਤਾਂ ਸੀ, ਬਹੁਤ ਸਾਰੇ ਕੰਮ ਐਸੇ ਸੀ ਜਿਹੜੇ ਸ਼ਹਿਰ ਦੇ ਬਹੁਤ ਮੁਸ਼ਕਲ ਦੇ ਨਾਲ, ਦਿਨ ਰਾਤ ਦੀ ਮਿਹਨਤ ਦੇ ਨਾਲ ਸੀਵਰ ਸ਼ਹਿਰ ਦਾ ਕੰਪਲੀਟ ਕੀਤਾ ਗਿਆ। ਆਊਟਰ ਸੜਕ ਜਿਹੜੀ ਆ, ਉਹ ਜਿੰਨਾ ਸੀਵਰ ਪਾ ਕੇ ਇੱਕ ਵਾਰੀ ਬਣਾ ਦਿੱਤੀ ਸੀ, ਬਹਿਣੀ ਸੀ, ਉਹ ਬੈਠ ਗਈ ਆ। ਜਦੋਂ ਹੀ ਲੁੱਕ ਪਲਾਂਟ ਚਾਲੂ ਹੋ ਗਊ ਪੰਦਰਾਂ ਵੀਹ ਦਿਨ ਬਾਅਦ, ਉਹਦੇ ਤੇ ਅਸੀਂ ਬਹੁਤ ਸੋਹਣੀ ਸੜਕ ਜਿਹੜੀ ਬਾਹਰਲੀ ਸਾਡੀ, ਉਹਦੇ ਉੱਤੇ ਫਿਰ ਅਗਲ ਅਗਲੀਆਂ ਲੇਅਰ ਜਿਹੜੀਆਂ ਪਾ ਕੇ ਉਹਨੂੰ ਕੰਪਲੀਟ ਕਰਾਂਗੇ। ਕਈ ਵਾਰੀ ਬਹੁਤ ਸਾਰੀਆਂ ਖਬਰਾਂ ਲੱਗਦੀਆਂ, ਬਹੁਤ ਸਾਰੇ ਲੋਕ ਕਹਿੰਦੇ ਜੀ ਸੜਕ ਬਣੀ ਮਗਰੋਂ ਟੁੱਟ ਪਹਿਲਾਂ ਗਈ ਆ। ਉਹ ਨੈਚੁਰਲੀ ਆ, ਕਿਉਂਕਿ ਜਦੋਂ ਸੀਵਰ ਪਾਇਆ ਹੁੰਦਾ, ਇੱਕ ਸਾਲ ਜਿਹੜਾ ਉਹਨੂੰ ਮਿੱਟੀ ਨੂੰ ਪੱਕੇ ਹੋਣ ਨੂੰ ਲੱਗਦਾ। ਉਹ ਤਾਂ ਸਿਰਫ ਲੋਕਾਂ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖ ਕੇ ਉਹ ਲੇਅਰਾਂ ਦੋ ਪਾਈਆਂ ਸੀ ਤਾਂ ਕਿ ਬਹੁਤ ਬੁਰੀ ਹਾਲਤ ਤੋਂ ਨਿਜਾਤ ਮਿਲ ਜਾਏ। ਵੈਸੇ ਹਜੇ ਜਿਹੜੀਆਂ ਦੋ ਲੇਅਰਾਂ ਉਸ ਰੋਡ ਦੇ ਉੱਤੇ, ਉਹ ਅਸੀਂ ਵੀਹ ਕੁ ਦਿਨ ਦੇ ਵਿੱਚ ਵਿੱਚ ਸਟਾਰਟ ਕਰਾਂਗੇ, ਜਦੋਂ ਸਾਡੇ ਪਲਾਂਟ ਚਾਲੂ ਹੋ ਜਾਂਦੇ ਆ। ਬੱਸ ਸਟਾਪ ਜਿਹੜਾ, ਉਹਦੀ ਤੀਹ ਤਰੀਕ ਨੂੰ ਉਹਦੀ ਡਿਮੋਲਿਸ਼ ਜਿਹੜਾ ਕਰਨਾ, ਢਾਵਾ ਢਵਾਈ ਹੋਣੀ ਆ। ਉਹਦੀ ਦੂਸਰੀ ਵਾਰ ਬੋਲੀ ਜਿਹੜੀ ਹੋਣੀ, ਪਹਿਲੀ ਬੋਲੀ ਮੈਨੂੰ ਨਹੀਂ ਸਮਝ ਆਈ ਕਿ ਕਿਸ ਕਾਰਨ ਕਰਕੇ ਰੱਦ ਹੋਈ ਆ। ਬੱਸ ਬੱਸ ਸਟਾਪ ਮੇਰੇ ਬਹੁਤ ਸੁਪਨਿਆਂ ਦਾ, ਨਕੋਦਰ ਸ਼ਹਿਰ ਵਾਸੀਆਂ ਦਾ ਵੀ ਇੱਕ ਸੁਪਨਿਆਂ ਦਾ ਪ੍ਰੋਜੈਕਟ ਆ ਔਰ ਮੇਰਾ ਵੀ ਉਹ ਪ੍ਰੋਜੈਕਟ ਆ ਕਿ ਬੱਸ ਸਟਾਪ ਅਸੀਂ ਬਹੁਤ ਸੋਹਣਾ ਬਣਾਉਣਾ ਆ। ਤੀਹ ਤਰੀਕ ਨੂੰ ਉਹਨੂੰ ਢਾਵਾ ਢਵਾਈ ਦੀ ਬੋਲੀ ਜਿਹੜੀ ਉਹ ਹੋ ਕੇ ਢਾਵਾ ਢਵਾਈ ਸਟਾਰਟ ਹੋ ਜਾਊਗੀ ਔਰ ਇੱਕ ਸਾਲ ਦੇ ਵਿੱਚ ਵਿੱਚ ਨਕੋਦਰ ਦਾ ਬੱਸ ਸਟਾਪ ਜਿਹੜਾ ਅਸੀਂ ਉਹਨੂੰ ਕੰਪਲੀਟ ਕਰਨਾ।
ਮੈਮ, ਕਿੰਨੇ ਜਿਹੜੀ ਹੈਗੀ ਆ, ਕਿੰਨੀ ਅਮਾਉਂਟ ਦੇ ਵਿੱਚ ਜਿਹੜਾ ਬੱਸ ਸਟੈਂਡ ਬਣਾਇਆ ਜਾਊਗਾ ਇਹ?
ਇਹ ਤਕਰੀਬਨ ਸਾਢੇ ਸੱਤ ਤੋਂ ਸਾਢੇ ਸੱਤ ਕਰੋੜ ਰੁਪਈਆ ਜਿਹੜਾ ਉਹ ਬੱਸ ਸਟਾਪ ਦੇ ਉੱਤੇ ਲੱਗਣਾ। ਔਰ ਨਕੋਦਰ ਦੀ ਜਿਹੜੀ ਤਹਿਸੀਲ ਆ, ਸਾਢੇ ਛੇ ਕਰੋੜ ਰੁਪਈਆ ਉਹਦਾ ਵੀ ਸਾਡੇ ਕੋਲ ਆਇਆ ਪਿਆ ਔਰ ਉਹਦੇ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਪ੍ਰਵਾਨਗੀਆਂ ਹੁੰਦੀਆਂ ਸਾਰੇ ਡਿਪਾਰਟਮੈਂਟਾਂ ਦੀਆਂ, ਪ੍ਰਵਾਨਗੀਆਂ ਹੋ ਗਈਆਂ। ਬਹੁਤ ਛੇਤੀ ਜਿਹੜਾ ਉਹਦਾ ਟੈਂਡਰ ਲੱਗ ਜਾਊਗਾ। ਅਸੀਂ ਨਕੋਦਰ ਦੀ ਤਹਿਸੀਲ ਵੀ ਜਿਹੜੀ ਆ ਉਹ ਨਵੀਂ ਬਣਾਵਾਂਗੇ, ਬਿਹਤਰ ਬਣਾਵਾਂਗੇ। ਜਿਹੜੀ ਬਿਲਡਿੰਗ ਬਣੀ ਹੋਈ ਹੈ ਤੇ ਪਿਛਲੇ ਪਾਸੇ ਸਾਡੇ ਕੋਲ ਬਹੁਤ ਜਗ੍ਹਾ ਪਈ ਆ, ਉੱਥੇ ਨਵੀਂ ਬਿਲਡਿੰਗ ਬਣਾ ਕੇ ਬਾਅਦ ਦੇ ਵਿੱਚ ਇਸ ਬਿਲਡਿੰਗ ਨੂੰ ਜਿਹੜਾ ਉਹ ਡਿਮੋਲਿਸ਼ ਕੀਤਾ ਜਾਣਾ। ਵੱਡੇ ਪ੍ਰੋਜੈਕਟ ਨੇ। ਉੱਧਰ ਸਾਡੇ ਤਲਵਣ ਵਾਲੀ ਸਾਈਡ ਦੇ ਉੱਤੇ ਸੜਕ ਬਣ ਰਹੀ ਹੈ ਇੱਕ ਵੱਡੀ, ਜਿਹੜੀ ਪਿਛਲੇ ਤਕਰੀਬਨ ਪੰਦਰਾਂ ਕੁ ਸਾਲਾਂ ਤੋਂ ਸੜਕ ਦਾ ਕਿਸੇ ਨੇ ਬਾਤ ਨਹੀਂ ਪੁੱਛੀ ਸੀ। ਦਸ ਫੁੱਟ ਦੀ ਸੜਕ ਹੁੰਦੀ ਸੀ, ਉਹ ਰਿਵਰ ਬੈੱਡ ਆ ਔਰ ਉਹ ਮਾਈਨਿੰਗ ਵਾਲੀ ਜਿਹੜੀ ਸੜਕ ਆ, ਔਰ ਉਹ ਸੜਕ ਜਿਹੜੀ ਅਠਾਰਾਂ ਫੁੱਟ ਦੀ ਚੌੜੀ ਬਣਾ ਰਹੀ ਆ, ਵੱਡੇ ਬਜਟ ਦੇ ਨਾਲ ਉਹ ਸੜਕ ਸੜਕ ਜਿਹੜੀ ਬਣ ਰਹੀ ਆ। ਔਰ ਨਾਲ ਦੀ ਨਾਲ ਹੀ ਜਿਹੜੀ ਨੂਰਮਹਿਲ ਤੋਂ ਬਿਲਗਾ, ਮੁਆਈ ਵਗੈਰਾ ਸਾਢੇ ਨੌ ਕਿਲੋਮੀਟਰ ਦੀ ਸੜਕ ਆ, ਉਹਦਾ ਸਾਰੇ ਜਿਹੜਾ ਪ੍ਰਵਾਨਗੀਆਂ ਹੋ ਗਈਆਂ, ਸਭ ਕੁਝ ਹੋ ਗਿਆ ਔਰ ਉਹਦਾ ਟੈਂਡਰ ਜਿਹੜਾ ਫਲੋਟ ਕਰ ਦਿੱਤਾ ਗਿਆ ਔਰ ਵੀਹ ਪੱਚੀ ਦਿਨ ਦੇ ਵਿੱਚ ਉਹਦਾ ਟੈਂਡਰ ਖੁੱਲ੍ਹ ਜੂਗਾ। ਮੇਰੀ ਆਸ ਹੈ ਮੈਨੂੰ ਕਿ ਵੀ ਅਸੀਂ ਇਲੈਕਸ਼ਨ ਤੋਂ ਪਹਿਲਾਂ ਉਹ ਵੀ ਸਟਾਰਟ ਕਰ ਪਾਵਾਂਗੇ। ਉਹ ਬਹੁਤ ਸਾਰੀਆਂ ਚੀਜ਼ਾਂ, ਮਤਲਬ ਅਣਗਿਣਤ ਚੀਜ਼ਾਂ ਨੇ ਸ਼ਹਿਰ ਦੀਆਂ ਜਿਹੜੀਆਂ ਅਸੀਂ ਕਰਨ ਜਾ ਰਹੇ। ਰੇਹੜੀ ਮਾਰਕੀਟ ਦਾ ਉਦਘਾਟਨ ਅਗਲੇ ਹਫਤੇ ਕਰਾਂਗੇ, ਨੀਂਹ ਪੱਥਰ ਰੱਖਾਂਗੇ ਉਹਦਾ, ਤਾਂ ਕਿ ਸ਼ਹਿਰ ਦੀ ਜਿਹੜੀ ਆਵਾਜਾਈ ਹੈ ਉਹਨੂੰ ਸੁਚਾਰੂ ਰੂਪ ਦਿੱਤਾ ਜਾ ਸਕੇ ਔਰ ਜਿਹੜੇ ਰੇਹੜੀ ਲਾਉਣ ਵਾਲੇ ਵੀ ਉਹ ਵੀ ਸਨਮਾਨਯੋਗ ਥਾਂ ਦੇ ਉੱਤੇ ਖੜੇ ਹੋਣ ਔਰ ਸੌਦਾ ਲੈਣ ਜਾਣ ਵਾਲੇ ਵੀ ਆਰਾਮ ਦੇ ਨਾਲ ਆਪਣਾ ਜਿਹੜਾ ਉਹ ਸੌਦਾ ਪੱਤਾ ਇੱਕੋ ਰੇਹੜੀ ਮਾਰਕੀਟ ਦੇ ਵਿੱਚੋਂ ਖਰੀਦ ਸਕਣ। ਤੇ ਬਹੁਤ ਸਾਰੇ ਉਪਰਾਲੇ ਆ ਜਿਹੜੇ, ਕਿਉਂਕਿ ਮੈਂ ਵਨ ਬਾਈ ਵਨ ਹੁਣ ਕਈ ਵਾਰੀ ਅਨਾਉਂਸਮੈਂਟਸ ਹੋ ਚੁੱਕੀਆਂ, ਪਰ ਹਰਡਲਸ ਬਹੁਤ ਨੇ, ਅੜਿੱਕੇ ਬਹੁਤ ਨੇ, ਜਿਨ੍ਹਾਂ ਦਾ ਕਰਕੇ ਕਈ ਵਾਰੀ ਕੰਮਾਂ ਦੇ ਵਿੱਚ ਦੇਰੀ ਹੁੰਦੀ ਆ। ਕਈ ਵਾਰੀ ਲੋਕਾਂ ਨੂੰ ਆਸਾਂ ਬਹੁਤ ਜ਼ਿਆਦੀਆਂ ਸੀਗੀਆਂ, ਇਸ ਕਰਕੇ ਕਈ ਵਾਰੀ ਕਾਹਲੇ ਵੀ ਪੈ ਜਾਂਦੇ ਆ ਕਿ ਜੀ ਦੋ ਸਾਲ ਹੋ ਗਏ, ਹੋਇਆ ਕੁਛ ਨਹੀਂ। ਪਰ ਮੈਂ ਇਹ ਨਹੀਂ ਕਹਿ ਸਕਦੀ ਕਿ ਦੋ ਸਾਲ ਹੋ ਗਏ, ਹੋਇਆ ਕੁਛ ਨਹੀਂ। ਅਸੀਂ ਬੱਸ ਸਟਾਪ ਨੂੰ ਪਾਸ ਕਰਵਾ ਲਿਆ, ਪ੍ਰਵਾਨ ਕਰਵਾ ਲਿਆ, ਪੈਸੇ ਆ ਗਏ। ਅਸੀਂ ਤਹਿਸੀਲ ਨੂੰ ਪਾਸ ਕਰਵਾ ਲਿਆ, ਪ੍ਰਵਾਨ ਕਰਾ ਲਿਆ। ਅਸੀਂ ਸੀਵਰ ਜਿਹੜਾ ਪਿਛਲੇ ਸੱਤ ਸਾਲ ਤੋਂ ਰੁਕਿਆ ਪਿਆ ਸੀ, ਉਹਨੂੰ ਕੰਪਲੀਟ ਕਰ ਲਿਆ ਔਰ ਅਗਲਾ ਸੀਵਰ ਜਿਹੜਾ ਆ, ਜਿਹੜੇ ਨਵੇਂ ਸੀਵਰ ਬੋਰ ਪੈਣ ਵਾਲੇ ਨੇ, ਨਵੀਂ ਆਬਾਦੀ ਬਣ ਗਈ ਹੈ ਸਾਡੀ, ਉਹਦੇ ਐਸਟੀਮੇਟ ਲੱਗਣੇ ਸ਼ੁਰੂ ਹੋ ਗਿਆ ਔਰ ਜਿਹੜਾ ਪਿਛਲੇ ਪੈਂਤੀ ਚਾਲੀ ਸਾਲ ਪੁਰਾਣਾ ਸੀਵਰ ਆ, ਉਹਦੇ ਐਸਟੀਮੇਟ ਲੱਗਣੇ ਸ਼ੁਰੂ ਹੋ ਗਏ। ਅਸੀਂ ਉਹ ਵੀ ਦੁਬਾਰਾ ਤੋਂ ਹੁਣ, ਕਿਉਂਕਿ ਬਹੁਤ ਛੋਟੀਆਂ ਪਾਈਪਾਂ ਨੇ, ਉਹ ਵੀ ਸੀਵਰ ਦਾ ਦੁਬਾਰਾ ਤੋਂ ਹੋਣਾ ਸ਼ੁਰੂ ਹੋ ਗਿਆ। ਔਰ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਦੀ ਹਾਂ ਕਿ ਬਿਲਗੇ ਵਾਸਤੇ ਸਾਢੇ ਪੈਂਤੀ ਕਰੋੜ ਰੁਪਏ ਦਾ ਸੀਵਰ ਜਿਹੜਾ ਉਹਦਾ ਟੈਂਡਰ ਲੱਗ ਕੇ ਬਿਲਕੁਲ ਨੀਂਹ ਪੱਥਰ ਵਾਸਤੇ ਤਿਆਰ ਆ। ਸੀਐਮ ਸਾਹਿਬ ਕਿਸੇ ਦਿਨ ਉਦਘਾਟਨ ਕਰਨ ਆਉਣਗੇ ਉਹਦਾ, ਉਹ ਵਾਸਤੇ ਹੋ ਰਿਹਾ। ਔਰ ਬਿਲਗੇ ਸ਼ਹਿਰ ਵਾਸਤੇ ਤੇ ਨਕੋਦਰ ਸ਼ਹਿਰ ਵਾਸਤੇ ਪੀਣ ਵਾਲਾ ਸਾਫ਼ ਸੁਥਰਾ ਪਾਣੀ ਜਿਹੜਾ ਸੈਂਟਰ ਗਵਰਨਮੈਂਟ ਦਾ ਤੇ ਪੰਜਾਬ ਗਵਰਨਮੈਂਟ ਦਾ ਸਾਂਝਾ ਪ੍ਰੋਜੈਕਟ ਆ ਕਿ ਉਹਨੂੰ ਜ਼ੀਰੋ ਪੁਆਇੰਟ ਦੋ ਜਿਹੜੀ ਹੈਗੀ ਉਸ ਸਕੀਮ ਦਾ ਨਾਮ ਆ ਕਿ ਨਹਿਰੀ ਪਾਣੀ ਜਿਹੜਾ ਆ ਉਹਨੂੰ ਤਿੰਨ ਏਕੜ ਦੇ ਵਿੱਚ ਵੱਡੇ ਹੌਜ ਬਣ ਕੇ ਉਹਦੇ ਵਿੱਚ ਕਲੈਕਟ ਕੀਤਾ ਜਾਊਗਾ। ਉਸ ਪਾਣੀ ਨੂੰ ਟਰੀਟ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਵੀਂ ਵਾਟਰ ਸਪਲਾਈ ਜਿਹੜੀ ਉਹ ਪਾਈ ਜਾਣੀ, ਤਾਂ ਕਿ ਧਰਤੀ ਦੇ ਵਿੱਚ ਜਿਹੜੀ ਵਾਟਰ ਸਪਲਾਈ ਆ, ਬਹੁਤ ਸਾਰੇ ਥਾਵਾਂ ਤੇ ਗੰਦ ਵੀ ਆ, ਗੰਦਾ ਸਭ ਪਾਣੀ ਮਿਲਦਾ ਲੋਕਾਂ ਨੂੰ, ਔਰ ਉਹ ਵਾਟਰ ਸਪਲਾਈ ਜਿਹੜੀ ਆ ਧਰਤੀ ਚੋਂ ਪਾਣੀ ਕੱਢਣਾ ਬਿਲਕੁਲ ਬੰਦ ਕੀਤਾ ਜਾਊਗਾ ਔਰ ਜਿਹੜਾ ਨਹਿਰੀ ਪਾਣੀ ਆ ਉਹਨੂੰ ਟਰੀਟ ਕਰਕੇ ਲੋਕਾਂ ਦੇ ਘਰਾਂ ਤੱਕ ਜਿਹੜਾ ਸਾਫ਼ ਸੁਥਰਾ ਚੌਵੀ ਘੰਟੇ ਪਹੁੰਚਾਇਆ ਜਾਣਾ। ਹੁਣ ਜਿਵੇਂ ਪਾਣੀ ਦੀ ਟਾਈਮਿੰਗ ਹੈ ਕਿ ਸਵੇਰ ਨੂੰ ਆ ਗਿਆ, ਦੁਪਹਿਰ ਨੂੰ ਆ ਗਿਆ, ਸ਼ਾਮ ਨੂੰ ਆ ਗਿਆ, ਲੋਕ ਜਿਹੜੇ ਆ ਉਹ ਆਪਣੇ ਪਾਣੀ ਨੂੰ ਇਕੱਠਾ ਕਰਨ ਵਾਸਤੇ ਬਹੁਤ ਸਾਰਾ ਪਾਣੀ ਵੇਸਟ ਕਰਦੇ ਆ। ਉਹ ਆਪਣੇ ਭਾਂਡੇ ਖੁੱਲ੍ਹੇ ਛੱਡ ਦਿੰਦੇ, ਟੂਟੀਆਂ ਖੁੱਲ੍ਹੀਆਂ ਛੱਡ ਦਿੰਦੇ ਆ ਕਿ ਦੁਬਾਰਾ ਪਾਣੀ ਨਹੀਂ ਆਉਣਾ। ਉਹ ਜਿਹੜਾ ਪਾਣੀ ਆ ਉਹ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਚੌਵੀ ਘੰਟੇ ਪਾਣੀ ਹਰ ਵੇਲੇ ਟੈਪ ਦੇ ਵਿੱਚ ਰਿਹਾ ਕਰੂਗਾ, ਜਦੋਂ ਮਰਜ਼ੀ ਟੈਪ ਖੋਲ੍ਹੋ ਪਾਣੀ ਹੋਏਗਾ। ਗਿਆਰਾਂ ਕਰੋੜ ਰੁਪਈਆ ਉਹਦਾ ਜਿਹੜਾ ਸੈਂਕਸ਼ਨ ਹੋ ਕੇ ਉਹ ਸਾਡੇ ਕੋਲ ਡਿਪਾਰਟਮੈਂਟ ਸੀ ਸੈਨੀਟੇਸ਼ਨ ਤੇ ਸੀਵਰ ਬੋਰਡ ਡਿਪਾਰਟਮੈਂਟ ਦੇ ਕੋਲ ਉਹ ਵੀ ਪੈਸੇ ਆ ਚੁੱਕੇ ਆ। ਔਰ ਕੰਮ ਵੱਡੇ ਨੇ ਔਰ ਉਹਨਾਂ ਦੇ ਵਿੱਚ ਫਿਰ ਉਹਨਾਂ ਨੂੰ ਪਾਸ ਕਰਾਉਣਾ, ਉਹਨਾਂ ਨੂੰ ਅੱਗੇ ਲੈ ਕੇ ਜਾਣਾ ਵੀ ਵੱਡੀਆਂ ਚੀਜ਼ਾਂ ਹੁੰਦੀਆਂ। ਜਿਹੜੇ ਸਾਡੀਆਂ ਪਰਮਿਸ਼ਨਸ ਹੁੰਦੀਆਂ ਨੇ, ਜਿਹੜੇ ਡਿਪਾਰਟਮੈਂਟ ਦੀਆਂ ਕਲੀਅਰੈਂਸ ਹੁੰਦੀਆਂ ਨੇ, ਉਹਨਾਂ ਨੂੰ ਸਮਾਂ ਲੱਗਦਾ। ਕਈ ਵਾਰੀ ਪ੍ਰੋਜੈਕਟ ਨਹੀਂ ਸੀ ਸਹੀ ਤਰੀਕੇ ਨਾਲ ਬਣਦਾ, ਫਿਰ ਦੁਬਾਰਾ ਬਣਾਇਆ ਜਾਂਦਾ, ਫਿਰ ਉੱਤੇ ਭੇਜਦੇ ਆ, ਫਿਰ ਉਹ 'ਚ ਖਾਮੀਆਂ ਨਿਕਲ ਜਾਂਦੀਆਂ, ਫਿਰ ਥੱਲੇ ਆ ਜਾਂਦਾ, ਕਿਉਂਕਿ ਨਵੀਆਂ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਕੰਪਲਿਕੇਸ਼ਨ ਹੁੰਦੀਆਂ, ਜਿਹਦਾ ਕਰਕੇ ਸਮਾਂ ਲੱਗ ਰਿਹਾ। ਆਉਣ ਵਾਲੇ ਦੋ ਸਾਲ ਜਿਹੜੇ ਤਿੰਨ ਸਾਲ ਸਾਡੇ ਕੋਲ ਬਚਦੇ ਆ, ਮੈਂ ਇਹ ਚਾਹੁੰਦੀ ਆ ਕਿ ਸ਼ਹਿਰ ਵਾਸੀ ਵੀ, ਹਲਕਾ ਵਾਸੀ ਵੀ ਮੈਨੂੰ ਪੰਜ ਸਾਲ ਬਾਅਦ ਨੰਬਰ ਦੇਣ, ਪਹਿਲਾਂ ਨਾ ਦੇਣ। ਮੈਂ ਨਹੀਂ ਮੰਗਦੀ ਹਜੇ, ਨਾ ਕੋਈ ਵੀ ਕੁਝ ਕਹੇ ਕਿ ਮੇਰਾ ਕੁਝ ਹੋ ਗਿਆ ਕਿ ਨਹੀਂ ਹੋ ਗਿਆ। ਮੈਨੂੰ ਪੰਜ ਸਾਲ ਬਾਅਦ ਆਪਣੇ ਮਾਰਕਸ ਜਿਹੜੇ ਆ ਉਹ ਦੇਣ, ਉਹਨਾਂ ਮਾਰਕਸ ਦੇ ਆਧਾਰ ਤੇ ਮੈਨੂੰ ਵੋਟਾਂ ਪਾਉਣ। ਜੇ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰੀ ਉਤਰੀ ਹੋਵਾਂਗੀ ਤੇ ਮੈਨੂੰ ਵੋਟਾਂ ਪਾਉਣਗੇ। ਜੇ ਮੈਨੂੰ ਖੁਦ ਨੂੰ ਵੀ ਲੱਗੂਗਾ ਕਿ ਮੈਂ ਕੁਝ ਨਹੀਂ ਕਰ ਪਾਈ ਪੰਜ ਸਾਲਾਂ 'ਚ, ਤਾਂ ਮੈਂ ਆਪਣੇ ਆਪ ਦੇ ਪਿੱਛੇ ਹਟ ਸਕਦੀ ਹਾਂ। ਮੈਂ ਕੋਸ਼ਿਸ਼ ਹੋਏਗੀ ਕਿ ਮੈਂ ਸ਼ਹਿਰ ਨੂੰ ਆਪਣੇ ਨੂੰ ਬਹੁਤ ਬਿਹਤਰ ਕਰ ਸਕਾਂ, ਆਵਾਜਾਈ ਸੁਚਾਰੂ ਢੰਗ ਨਾਲ ਚਲਾਵਾਂਗੇ। ਔਰ ਜਿਵੇਂ ਕਿ ਹੁਣ ਕੱਲ੍ਹ ਸੀਐਮ ਸਾਹਿਬ ਨੇ ਜਿਹੜੇ ਹੈਗੇ ਐਸਐਸਐਫ ਚਾਲੂ ਕੀਤੀ ਆ, ਬਹੁਤ ਵਧੀਆ, ਬਹੁਤ ਵੱਡੀਆਂ ਤੇ ਤਕੜੀਆਂ ਗੱਡੀਆਂ ਜਿਹੜੀਆਂ ਹਲੈਕਸ ਵਗੈਰਾ ਦੀਆਂ ਉਹ ਦਿੱਤੀਆਂ ਗਈਆਂ ਆ। ਨਵੀਂ ਜਿਹੜੀ ਫੋਰਸ ਭਰਤੀ ਕੀਤੀ ਗਈ ਆ, ਹਰ ਤੀਹ ਕਿਲੋਮੀਟਰ ਦੇ ਵਿੱਚ ਇੱਕ ਗੱਡੀ ਸਾਨੂੰ ਘੁੰਮਦੀ, ਹਰ ਵੇਲੇ ਘੁੰਮਦੀ ਨਜ਼ਰ ਆਊਗੀ। ਕਿਸੇ ਵੀ ਸੜਕ ਤੇ ਕੋਈ ਹਾਦਸਾ ਹੋ ਜਾਏ, ਉਹਨੂੰ ਲੈ ਕੇ ਜਾਣਾ, ਉਹਨੂੰ ਟ੍ਰੀਟਮੈਂਟ ਦੇ ਉੱਤੇ ਸਹੀ ਪਹੁੰਚਾਉਣਾ, ਉਹਦੀ ਜਾਨ ਬਚਾਉਣੀ ਉਹਨਾਂ ਉਸ ਫੋਰਸ ਦੀ ਜਿਹੜੀ ਉਹ ਜ਼ਿੰਮੇਵਾਰੀ ਹੋਣੀ ਆ। ਇੱਕ ਕ੍ਰਾਂਤੀਕਾਰੀ ਕਦਮ ਨੇ ਸੀਐਮ ਸਾਹਿਬ ਤੇ, ਇਹ ਉਹਨਾਂ ਦੀ ਸੋਚ ਆ, ਮਨੁੱਖਤਾ ਪ੍ਰਤੀ ਪਿਆਰ, ਪੰਜਾਬ ਪ੍ਰਤੀ ਪਿਆਰ, ਸੁਹਿਰਦਤਾ ਜਿਹੜੀ ਉਹਨਾਂ ਦੀ ਆ, ਇਹ ਸਾਰੀ ਇਹਨਾਂ ਚੀਜ਼ਾਂ ਦੀ ਗਵਾਹੀ ਭਰਦੀ ਆ ਕਿ ਕੰਮ ਦੇਖੋ ਕਿਵੇਂ ਜੇ ਕਿਹੋ ਜਿਹਾ ਕਰ ਰਹੇ ਸੀਐਮ ਸਾਹਿਬ। ਪੁਰਾਣੇ ਸਮੇਂ ਦੇ ਵਿੱਚ ਕੰਮ ਕਿਸੇ ਦੀ ਸੋਚ ਦਾ ਹਿੱਸਾ ਨਹੀਂ ਸੀ ਹੁੰਦੀਆਂ ਇਹ ਚੀਜ਼ਾਂ ਜਿਹੜੀਆਂ ਮਾਨਯੋਗ ਸੀਐਮ ਸਾਹਿਬ ਜਿਹੜੇ ਸਾਡੇ ਵਾਸਤੇ ਕੰਮ ਕਰ ਸਾਰੇ ਕਰ ਰਹੇ ਆ। ਔਰ ਬਹੁਤ ਜਲਦੀ ਜਿਹੜੀ ਆ ਡੋਰ ਸਟੈਪ ਤੇ ਡਿਲੀਵਰੀ ਕਣਕ ਦੀ, ਆਟੇ ਦੀ, ਜਿੱਦਾਂ ਵੀ ਕਿਸੇ ਦੀ ਜ਼ਰੂਰਤ ਹੋਈ ਉਹ ਪਹੁੰਚਦੀ ਹੋ ਜੂਗੀ। ਜਿਹੜੇ ਤਕਰੀਬਨ ਸਾਢੇ ਦਸ ਲੱਖ ਕਾਰਡ ਕੱਟਿਆ ਗਿਆ ਸੀ, ਉਹ ਕਾਰਡ ਦੁਬਾਰਾ ਸੀਐਮ ਸਾਹਿਬ ਨੇ ਬਹਾਲ ਕਰ ਦਿੱਤੇ ਆ। ਔਰ ਕੋਸ਼ਿਸ਼ ਹੋਏਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਰੈਕਸ਼ਨਾਂ ਕਾਰਡਾਂ ਦੀਆਂ ਨੇ ਉਹ ਵੀ ਕੀਤੀਆਂ ਜਾਣਗੀਆਂ। ਜਿਹੜੇ ਕੋਈ ਇੱਕਾ ਦੁੱਕਾ ਨਵੇਂ ਬਣਨ ਵਾਲੇ ਕਾਰਡ ਆ, ਉਹ ਤੋਂ ਬਾਅਦ ਦੇਖਾਂਗੇ ਕਿਹੜੇ ਬਣਨ ਵਾਲੇ ਆ, ਉਹਨਾਂ ਵੱਲ ਵੀ ਜਿਹੜਾ ਉਹ ਕਦਮ ਚੁੱਕਿਆ ਜਾਊਗਾ। ਔਰ ਮਾਨ ਸਾਹਿਬ ਦੀਆਂ ਸਿਫਤਾਂ ਕਰਨ ਲਈ ਤਾਂ ਫਿਰ ਸਾਨੂੰ ਸਵੇਰ ਤੋਂ ਲੈ ਕੇ ਸ਼ਾਇਦ ਸਮਾਂ ਘੱਟ ਪੈ ਜਾਵੇ, ਕਿਉਂਕਿ ਜਿਹੋ ਜਿਹੇ ਉਹ ਕੰਮ ਕਰਦੇ ਆ, ਜਿੰਨੇ ਸੁਹਿਰਦਤਾ ਨਾਲ ਲੱਗੇ ਹੋਏ, ਜਿੰਨੇ ਜਨੂੰਨ ਨਾਲ ਲੱਗੇ ਹੋਏ ਆ, ਬਿਨਾਂ ਕਿਸੇ ਦੀ ਪਰਵਾਹ ਕੀਤੇ ਹੋਏ, ਬਿਨਾਂ ਕੋਈ ਕੀ ਕਹਿੰਦਾ ਉਹਦੀ ਪਰਵਾਹ ਕੀਤੇ ਹੋਏ ਉਹ ਲਗਾਤਾਰ ਕਰ ਰਹੇ, ਔਰ ਅਸੀਂ ਉਹਨਾਂ ਦੇ ਕਦਮ ਚਿੰਨ੍ਹਾਂ ਤੇ ਚੱਲਦੇ ਹੋਏ ਕਰਪਸ਼ਨ, ਜਿਹੜੀ ਕਰਪਸ਼ਨ ਆ ਉਹਦੇ ਪ੍ਰਤੀ ਜ਼ੀਰੋ ਟੋਲਰੈਂਸ ਸੀਐਮ ਸਾਹਿਬ ਦੀ ਔਰ ਜ਼ੀਰੋ ਟੋਲਰੈਂਸ ਮੇਰੀ ਆ ਕਿ ਮੈਂ ਕਿਸੇ ਵੀ ਭ੍ਰਸ਼ਟਾਚਾਰੀ ਨੂੰ ਬਖਸ਼ ਨਹੀਂ ਸਕਦੀ। ਮੈਂ ਹਮੇਸ਼ਾ ਤਾੜਨਾ ਕਰਕੇ ਰੱਖਦੀ ਹਾਂ ਕਿ ਮੈਨੂੰ ਕਿਤੋਂ ਕੋਈ ਖਬਰ ਨਹੀਂ ਆਉਣੀ ਚਾਹੀਦੀ, ਮੈਨੂੰ ਕਿਤੋਂ ਕੋਈ ਉਲਾਂਭਾ ਨਹੀਂ ਆਉਣਾ ਚਾਹੀਦਾ ਪ੍ਰਸ਼ਾਸਨ ਵੱਲੋਂ ਕਿ ਕਿਤੇ ਕਰਪਸ਼ਨ ਹੋਈ ਹੈ, ਕਿਤੇ ਪੈਸੇ ਲੈ ਕੇ ਕੰਮ ਹੋ ਰਿਹਾ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਸੀਐਮ ਸਾਹਿਬ ਦੇ ਕਦਮ ਚਿੰਨ੍ਹਾਂ ਤੇ ਚੱਲਦੇ ਹੋਏ, ਉਹਨਾਂ ਤੋਂ ਸਿੱਖਦੇ ਹੋਏ, ਉਹਨਾਂ ਦੇ ਹਿਸਾਬ ਦੇ ਨਾਲ ਪੰਜਾਬ ਸਰਕਾਰ ਅਸੀਂ ਆਪਣੇ ਕਦਮ ਅੱਗੇ ਵਧਾ ਰਹੇ ਹਾਂ। ਧੰਨਵਾਦ ਜੀ।
ਅ, ਹਾਂਜੀ ਮਣੀ ਜੀ, ਅੱਜ ਇੱਕ ਬਹੁ- ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਮੈਂ ਜੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਮਤਲਬ ਵੱਧ ਤੋਂ ਵੱਧ ਮਿਹਨਤ ਕਰਾਂਗੇ। ਐਮਐਲਏ ਸਾਹਿਬ ਨੇ ਬਹੁਤ ਵੱਡੀ ਸ਼ਹਿਰ ਦੀ ਜ਼ਿੰਮੇਵਾਰੀ ਦਿੱਤੀ ਆ। ਆਪਾਂ ਜਿੰਨਾ ਵੀ ਯੂਥ ਆ ਉਹਨੂੰ ਚੰਗੇ ਰਸਤੇ ਤੇ ਲੈ ਕੇ ਜਾਣਾ, ਇਹ ਬੜੀ ਵੱਡੀ ਗੱਲ ਆ। ਔਰ ਸਾਰੇ ਸ਼ਹਿਰ ਨੇ, ਮੇਰੇ ਭਰਾਵਾਂ ਨੇ, ਪ੍ਰਦੀਪ ਹੋਣਾਂ ਨੇ, ਕਰਨ ਨੇ, ਗਾਬਾ ਸਾਹਿਬ, ਸਨੀ ਨਿੱਜਰ, ਗੜਵਾਲ ਸਾਹਿਬ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਅਸੀਂ ਛੋਟੀ ਜਿਹੀ ਮੀਟਿੰਗ ਟਾਈਪ ਰੱਖਿਆ ਸੀਗਾ, ਪਰ ਉਮੀਦ ਤੋਂ ਵੱਧ ਹਜ਼ਾਰ ਦੇ ਹਿਸਾਬ ਨਾਲ ਬੰਦੇ, ਅੱਠ ਸੌ ਹਜ਼ਾਰ ਬੰਦਾ ਇਕੱਠਾ ਹੋਇਆ ਤੇ ਮੈਂ ਹਰੇਕ ਆਪਣੇ ਜਿਹੜੇ ਮੈਨੂੰ ਸਹਿਯੋਗ ਕੀਤਾ, ਬਹੁਤ ਜ਼ਿਆਦਾ thank you ਇਹਨਾਂ ਦਾ ਕਰਦਾ। ਤੇ ਸਾਰਿਆਂ ਨੂੰ ਕੋਈ ਵੀ ਦਿੱਕਤ ਹੋਵੇ, ਕੋਈ ਪ੍ਰੋਬਲਮ ਹੋਵੇ, ਤੁਸੀਂ ਆ ਕੇ ਤੁਸੀਂ ਸੇਵਾ ਦਾ ਮੌਕਾ ਦੇ ਸਕਦੇ ਆ। ਆਪਾਂ ਉਹਦੇ ਨਾਲ ਤੁਹਾਡੇ ਭਰਾਵਾਂ ਨਾਲ ਖੜੇ ਆ ਸਾਰਿਆਂ ਨਾਲ। Thank you.
ਹਾਂਜੀ ਪ੍ਰਦੀਪ ਭਾਜੀ, ਅੱਜ ਮਨੀ ਮਹਿੰਦਰੂ ਜੀ ਨੂੰ ਇੱਕ ਅਹੁਦਾ ਦਿੱਤਾ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਹਾਂਜੀ, ਬਹੁਤ ਅੱਜ ਖੁਸ਼ੀ ਦੀ ਗੱਲ ਆ ਕਿ ਸਾਡਾ ਛੋਟਾ ਵੀਰ ਮਣੀ ਮਹਿੰਦਰੂ, ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ ਜੀ ਵੱਲੋਂ ਨਕੋਦਰ ਸ਼ਹਿਰ ਦਾ ਯੂਥ ਦਾ ਪ੍ਰਧਾਨ ਲਗਾਇਆ ਗਿਆ ਤੇ ਆਸ ਕਰਦੇ ਹਾਂ ਸਾਡਾ ਭਰਾ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਵਧੀਆ ਢੰਗ ਦੇ ਨਾਲ ਸੋਲਵ ਕਰੂਗਾ ਤੇ ਪਾਰਟੀ ਵਾਸਤੇ ਦਿਨ ਦੁੱਗਣੀ ਚਾ ਰਾਤ ਚੌਗਣੀ ਮਿਹਨਤ ਕਰੂਗਾ ਤਾਂ ਕਿ ਹੋਰ ਵੱਧ ਤੋਂ ਵੱਧ ਤਰੱਕੀਆਂ ਕਰੇ। ਤੇ ਵੀਰ ਨੂੰ ਅੱਜ ਦੇ ਦਿਨ ਪ੍ਰਧਾਨ ਲੱਗਣ ਤੇ ਸਾਡੇ ਵੱਲੋਂ, ਮੇਰੇ ਭਰਾਵਾਂ ਵੱਲੋਂ ਤੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਕਰ।
ਕਰਨ ਜੀ, ਤੁਹਾਡਾ ਸਾਥੀ ਮਹਿੰਦਰੂ ਜੀ ਅੱਜ ਬਹੁਤ ਵੱਡਾ ਅਹੁਦਾ ਮਿਲਿਆ ਆ, ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਜੀ ਇਸ ਮੁਬਾਰਕ ਭਰੇ ਦਿਨ ਤੇ ਆਪ ਸਭ ਜੀ ਨੂੰ, ਪ੍ਰੈਸ ਨੂੰ ਜੀ ਆਇਆਂ ਕਹਿੰਦੇ ਆ ਤੇ ਸ਼ੁਭ ਕਾਮਨਾਵਾਂ ਦਿੰਦੇ ਆ ਆਪਣਾ ਵੱਡਾ ਵੀਰ ਮਨੀ ਮਹਿੰਦਰੂ, ਜਿਨ੍ਹਾਂ ਨੇ ਦਿਨ ਰਾਤ ਪਾਰਟੀ ਲਈ ਸ਼ੁਰੂ ਤੋਂ ਆਪਣਾ ਯੋਗਦਾਨ ਪਾਉਂਦੇ ਹੋਏ ਪਾਰਟੀ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਗਏ ਆ ਤੇ ਅੱਜ ਇਹਨਾਂ ਨੂੰ ਐਡਾ ਵੱਡਾ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਦੀ ਰਹਿਨੁਮਾਈ ਹੇਠ ਮਿਲਿਆ ਆ ਤੇ ਅਸੀਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਮੈਂ ਆਸ ਕਰਦਾ ਵੱਡੇ ਭਾਜੀ ਤੋਂ ਕਿ ਉਹ ਆਪਣੀ ਤੇ ਦਿੱਤੀ ਦੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਉਣਗੇ। ਸਾਨੂੰ ਪੂਰੀ ਉਮੀਦ ਹੈ ਜੀ ਕਿ ਇਹ ਦਿਨ ਰਾਤ ਜਿੱਦਾਂ ਤਰੱਕੀ ਕਰਦੇ ਰਹੇ ਆ, ਇਹ ਚੌਵੀ ਘੰਟੇ ਸਾਡੇ ਯੂਥ ਲਈ, ਸਾਡੇ ਸ਼ਹਿਰ ਲਈ, ਸਾਡੇ ਹਲਕੇ ਲਈ ਇੱਦਾਂ ਦਿਨ ਰਾਤ ਮਿਹਨਤ ਜਿੱਦਾਂ ਕਰਦੇ ਸੀ, ਉਹ ਤੋਂ ਵੀ ਅੱਠ ਗੁਣਾ ਦਸ ਗੁਣਾ ਵੱਧ ਕੇ ਕਰਦੇ ਰਹਿਣਗੇ। ਤੇ ਮੈਂ ਆਪ ਜੀ ਦੀ ਮੌਜੂਦਗੀ ਵਿੱਚ ਇਹਨਾਂ ਦਾ ਬਹੁਤ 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 ਧੰਨਵਾਦ ਕਰਦਾ ਹਾਂ, ਆਪ ਸਭ ਦਾ ਧੰਨਵਾਦ ਕੀਤਾ ਜ- ਕਰਦਾ ਹਾਂ। ਜਿੰਨਾ ਯੂਥ ਇਕੱਠਾ ਹੋਇਆ, ਇਹ ਸਾਡੇ ਸਾਰਿਆਂ ਲਈ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ।